ਬੀਤੀ ਦੇਰ ਰਾਤ ਮੋਹਾਲੀ ਦੇ ਸੈਕਟਰ ਬਿਆਸੀ ਦੇ ਦੋ ਸ਼ੋਰੂਮ ਵਿੱਚ ਲੱਗੀ ਭਿਆਨਕ ਅੱਗ। ਇੱਕ ਸ਼ੋਰੂਮ ਪਲਾਈਵੁੱਡ ਦਾ ਸੀ ਅਤੇ ਦੂਸਰਾ ਸ਼ਰਾਬ ਦਾ ਗੋਦਾਮ ਦੱਸਿਆ ਜਾ ਰਿਹਾ ਹੈ। ਪੰਦਰਾਂ ਤੋਂ ਵੀਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ। ਮੌਕੇ ਤੇ ਚੰਡੀਗੜ੍ਹ ਤੋਂ ਵੀ ਬੁਲਾਈਆਂ ਗਈਆਂ ਦਮਕਲ ਵਿਭਾਗ ਦੀਆਂ ਗੱਡੀਆਂ। ਕਰੋੜਾਂ ਦਾ ਸਮਾਨ ਸੜ ਕੇ ਹੋਇਆ ਸਵਾਹ। ਫਾਇਰ ਆਫੀਸਰ ਜਸਵਿੰਦਰ ਸਿੰਘ ਨੇ ਦਿੱਤੀ ਜਾਣਕਾਰੀ।
ਸਰ, ਬੀਤੀ ਦੇਰ ਰਾਤ ਮੋਹਾਲੀ 'ਚ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਹੈ, ਉਹਦੇ ਬਾਰੇ ਦੱਸੋ ਕੀ ਹੈ?
ਇਹ ਭਾਜੀ ਕੋਈ ਤਿੰਨ ਵੱਜ ਕੇ ਵੀਹ ਕੁ ਮਿੰਟ ਤੇ ਸਾਨੂੰ ਗੋਪਾਲ ਜੀ ਕੋਈ ਹੈਗੇ ਆ, ਉਹਨਾਂ ਨੇ ਟੈਲੀਫੋਨ ਰਾਹੀਂ ਸੂਚਿਤ ਕੀਤਾ ਸੀ ਕਿ ਅ, ਸਾਡੀ ਫੈਕਟਰੀ ਹੈ ਜਿਹੜੀ ਬਿਆਸੀ ਸੈਕਟਰ ਦੇ ਵਿੱਚ ਪਲਾਈ ਦੀ, ਉਹਦੇ ਵਿੱਚ ਅੱਗ ਲੱਗੀ ਹੈ। ਤਾਂ ਤੁਰੰਤ ਹੀ ਉਧਰ ਨਜ਼ਦੀਕ ਅਠੱਤਰ ਫਾਇਰ ਸਟੇਸ਼ਨ ਪੈਂਦਾ ਸੀਗਾ ਤੇ ਉੱਥੋਂ ਅਸੀਂ ਗੱਡੀ ਟਰਨ ਆਊਟ ਜ਼ਬਤ ਕਰਤੀ। ਉਹਨਾਂ ਨੇ ਜਾ ਕੇ ਅੱਗ ਤੇ ਪਾ- ਪਾਣੀ ਪੂਣੀ ਪਾਉਣਾ ਸ਼ੁਰੂ ਕੀਤਾ, ਅੱਗ ਜ਼ਿਆਦਾ ਸੀ। ਉਸ ਤੋਂ ਬਾਅਦ ਇੱਕ ਗੱਡੀ ਹੋਰ ਅਸੀਂ ਭੇਜੀ ਇੱਥੋਂ ਫੇਸ ਵਨ ਤੋਂ। ਅ, ਅੱਗ ਪਲਾਈ ਹੋਣ ਕਰਕੇ ਤੇ ਉਹਦੇ ਵਿੱਚ ਸਮਾਨ ਜਿਹੜਾ ਹੈਗਾ ਜ਼ਿਆਦਾ ਜਲਨਸ਼ੀਲ ਸੀਗਾ ਤੇ ਉਸ ਤੋਂ ਬਾਅਦ ਅਸੀਂ ਚੰਡੀਗੜ੍ਹ ਤੋਂ ਹੋਰ ਫਾਇਰ ਟੈਂਡਰ ਮੰਗਾਏ। ਪੰਜ ਗੱਡੀਆਂ ਮੌਕੇ ਤੇ ਸੀਗੀਆਂ ਸਾਡੀਆਂ। ਕਾਫੀ ਜਦੋਜਹਿਦ ਕਰਕੇ ਉਹ 'ਤੇ ਕਾਬੂ ਪਾਇਆ।
ਤੇ ਤਕਰੀਬਨ ਕਿੰਨੇ ਕੁ ਦਾ ਨੁਕਸਾਨ ਅੱਗ ਲਾਇਆ ਜਾ ਰਿਹਾ ਜੀ?
ਨੁਕਸਾਨ ਦਾ ਅੰਦਾਜ਼ਾ ਅਸੀਂ ਨਹੀਂ ਲਾ ਸਕਦੇ ਕਿ ਜਾਂ ਤਾਂ ਉਹ ਸਰਵੇਅਰ ਲਾਏਗਾ ਜਾਂ ਫਿਰ ਉਹਨਾਂ ਦੇ ਓਨਰ ਵਗੈਰਾ ਜਿਹੜੇ ਹੈਗੇ ਉਹਨਾਂ ਨੂੰ।
ਅੱਗ ਦੇ ਕੋਈ ਕਾਰਨਾਂ ਦਾ ਪਤਾ ਲੱਗਿਆ ਹੋਇਆ?
ਕਾਰਨ ਦਾ ਵੀ ਮੌਕੇ ਤੇ ਨਹੀਂ ਪਤਾ ਜੀ। ਜ਼ਿਆਦਾ ਕਾਰਨ ਤਾਂ ਸ਼ਾਰਟ ਸਰਕਟ ਦੇ ਹੀ ਹੋ ਸਕਦੇ, ਪਰ ਉਹ ਪੱਕਾ ਨਹੀਂ ਕਹਿ ਸਕਦੇ ਜੀ।
ਕਿੰਨੀਆਂ ਫ- ਕਿੰਨੇ ਫਾਇਰ ਟੈਂਡਰ ਟੋਟਲ ਲੱਗੇ ਨੇ?
ਪੰਜ ਫਾਇਰ ਟੈਂਡਰ ਸੀਗੇ ਜੀ। ਅਸੀਂ ਬੈਸਟੈਕ ਮਾਲ ਦੇ ਵਿੱਚੋਂ ਉਹਨਾਂ ਨੂੰ ਰੀਫਿਲ ਕੀਤਾ ਹੈਗਾ। ਅ, ਦੋ ਸਾਡੇ ਵਾਟਰ ਬੋਜ਼ਰ ਸੀ ਜਿਨ੍ਹਾਂ ਦੇ ਵਿੱਚ ਪਾਣੀ ਜ਼ਿਆਦਾ ਅ, ਮਾਤਰਾ ਦੇ ਵਿੱਚ ਹੁੰਦਾ ਹੈ। ਲਗਭਗ ਪੰਦਰਾਂ ਤੋਂ ਵੀਹ ਦੇ ਅ, ਵਿਚਕਾਰ ਗੱਡੀਆਂ ਜਿਹੜੀਆਂ ਉੱਥੇ ਪਾਣੀ ਦੀਆਂ ਪਈਆਂ।
ਕੋਈ ਬੇਸਮੈਂਟ ਵਗੈਰਾ ਵੀ ਉਹਨਾਂ ਦੀ ਕੋਈ ਬਣੀ ਹੋਈ ਸੀ ਜਾਂ ਕੋਈ?
ਨਹੀਂ, ਬੇਸਮੈਂਟ ਨਹੀਂ ਸਾਨੂੰ ਨਹੀਂ ਦਿਸੀਗੀ, ਨਾ ਹੀ ਸੀਗੀ ਬੇਸਮੈਂਟ ਮੌਕੇ ਤੇ। ਬਸ ਉਹਨਾਂ ਦਾ ਅੱਗੇ ਆਫਿਸ ਟਾਈਪ ਸੀਗਾ ਤੇ ਪਿੱਛੇ ਉਹਨਾਂ ਦੇ ਜਿਵੇਂ ਮੰਨ ਲਓ ਟੀਨ ਪਾ ਕੇ ਸਮਾਨ ਰੱਖਿਆ ਸੀਗਾ, ਪਲਾਈ ਵਗੈਰਾ।
ਤੇ ਜਿਹੜੀਆਂ ਜਿਹੜੀਆਂ ਕੋਈ ਨਾਲ ਦੀਆਂ ਦੁਕਾਨਾਂ ਸੀ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ?
ਨਾਲ ਅ, ਇੱਕ ਅ, ਸ਼ਰਾਬ ਦਾ ਕੋਈ ਸਟੋਰ ਸੀਗਾ। ਅ, ਇੱਕ ਗੱਡੀ ਅਸੀਂ ਉਧਰਲੇ ਪਾਸੇ ਲਾ ਕੇ ਉਹ ਉਸ ਏਰੀਏ ਨੂੰ ਪਹਿਲਾਂ ਕਾਬੂ ਕੀਤਾ ਜਾ ਕੇ। ਜੇ ਉਧਰ ਅੱਗ ਫੈਲ ਜਾਂਦੀ ਜ਼ਿਆਦਾ ਤਾਂ ਜਿਹੜਾ ਨੁਕਸਾਨ ਬਹੁਤ ਜ਼ਿਆਦਾ ਹੋ ਸਕਦਾ।
ਤਕਰੀਬਨ ਕਿੰਨੀਆਂ ਕੁ ਦੁਕਾਨਾਂ 'ਚ ਜਾਂ ਸ਼ੋਰੂਮਾਂ 'ਚ ਅੱਗ ਲੱਗੀ ਹੋਈ ਹੈ?
ਦੋ ਸੀਗੇ ਜੀ, ਸੱਤ ਸੌ ਸਤਾਈ ਨੰਬਰ ਤੇ ਸੱਤ ਸੌ ਅਠਾਈ ਨੰਬਰ।